ਹਾਂਜੀ, ਸਵਾਗਤ ਹੈ ਜੀ Deep dairy farm channel ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਵੀਡੀਓ ਬਣਾਉਣ ਦੇ ਲਈ ਤੁਸੀਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਅੱਜ ਦੀ ਵੀਡੀਓ ਵਿੱਚ ਜਿਹੜੀ ਦੇਖਾ ਝੋਟੀ ਦੇਖ ਰਹੇ ਆ, ਇਹ ਬਾਈ ਹੁਣਾਂ ਦੀ ਸੇਲ ਆ, ਵਿਕਾਊ ਆ। ਬਾਕੀ ਦੀ ਇਸ ਝੋਟੀ ਦੇ ਬਾਰੇ ਪ੍ਰੋਪਰ ਜਾਣਕਾਰੀ ਆਪਾਂ ਬਾਈ ਹੁਣਾਂ ਤੋਂ ਲਵਾਂਗੇ। ਆਜੋ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਬਾਈ, ਨਾਮ ਤੇ ਪਿੰਡ ਦੱਸ ਦੇ।
ਵੀਰੇ, ਪਿੰਡ ਜਲਾਲ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਹੈਗੀ ਆ ਰਾਮਪੁਰਾ ਫੂਲ।
ਹਾਂਜੀ, ਮੋਬਾਈਲ ਨੰਬਰ ਜੀ?
ਨੜਿਨਵੇਂ ਇੱਕ ਪਚਵੰਜਾ ਇਕਾਹਠ ਦੋ ਪਚਵੰਜਾ ਵੀਰੇ।
ਠੀਕ ਹੈ ਜੀ, ਬਾਕੀ ਸਕਰੀਨ ਤੇ ਚੱਲ ਰਿਹਾ ਜੀ।
ਹਾਂਜੀ
ਬਾਈ, ਜਿਹੜਾ ਆਪਣੇ ਘਰੋਂ ਅੱਗੇ ਪੰਜ ਚਾਰ ਵੀਡੀਓ ਪੈ ਗਈਆਂ ਤੇ ਸਾਰਾ ਮਾਲ ਵੇਚ ਗਿਆ ਆਪਣਾ?
ਹਾਂਜੀ। ਹਾਂ ਵੀਰੇ, ਉਹ ਸੇਲ ਹੋ ਗਿਆ ਸੀ।
ਠੀਕ ਹੈ ਜੀ।
ਹਾਂਜੀ, ਇੱਕ ਹੀ ਆ ਵੀਰੇ।
ਅੱਜ ਇੱਕ ਝੋਟੀ ਸੇਲ ਆ ਜੀ। ਸੂਆ ਕਿੰਨਵਾਂ ਜੀ?
ਸੂਆ ਵੀਰੇ ਇਹ ਤੀਜਾ ਸੂਈ ਆ ਰੀਜਨ ਵਾਲਾ, ਠੀਕ ਆ।
ਹਾਂਜੀ,
ਪਹਿਲਾ ਸੂਆ ਅਗਲਿਆਂ ਨੇ ਚੋਏ, ਦੂਜੇ ਸੂਏ ਆਪਾਂ ਲਿਆਂਦੀ ਸੀਗੀ।
ਠੀਕ ਹੈ ਜੀ। ਸੂਈ ਨੂੰ ਸਮਾਂ?
ਸਮਾਂ ਵੀਰੇ ਕੱਲ ਛੇ ਸਾਢੇ ਛੇ ਵਜੇ ਸੂਈ ਆ ਸੁਬਾਹ।
ਸੁਬਾਹ ਸਾਢੇ ਛੇ ਵਜੇ।
ਹਾਂ, ਜੇਰ ਜੂਰ ਸਾਰਾ ਕੁਝ ਡਨ ਆ ਜੀ।
ਠੀਕ ਹੈ ਜੀ।
ਹਾਂਜੀ,
ਕਿੰਨਾ ਬੋਲਾ ਤਿਆਰ ਆ ਭਾਂਡੇ ਚ ਪਾਉਣ ਵਾਲਾ?
ਇਹ ਇਸ ਟਾਈਮ ਹੋਊਗਾ ਵੀਰੇ ਦਸ ਹੋਵੇ, ਗਿਆਰਾਂ ਹੋਵੇ, ਦਸ ਗਿਆਰਾਂ।
ਭਾਵੇਂ ਕਿ ਦੋ ਟਾਈਮ ਚਵਾਈ ਕਰਕੇ ਲਈ ਦਸ ਕਿਲੋ ਦੇਣੇ ਹੈਗੇ ਹੀ ਆ।
ਮੈਂ ਕਹਿੰਦਾ ਵੀਰੇ ਭਾਵੇਂ ਚਾਰ ਟਾਈਮ ਚੋਲੇ ਅਗਲਾ। ਹੈਗਾ ਹੈਗਾ ਵੀਰੇ ਰਾਮ।
ਠੀਕ ਹੈ ਜੀ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ, ਕੱਲ ਸੁਬਾਹ ਮਾਰਨਿੰਗ ਟਾਈਮ ਸੂਈ ਆ ਸਾਢੇ ਕੁ ਛੇ ਵਜੇ। ਬਾਈ ਕਹਿੰਦਾ ਜੈਰ ਦੀ ਵੀਡੀਓ ਫੋਟੋਆਂ ਹੈਗੀਆਂ, ਡਨ ਜਮਾਂ ਪਈ ਆ, ਓਕੇ ਕੰਪਲੀਟ ਆ।
ਕਰੋ
ਭਾਵੇਂ ਕੋਈ WhatsApp ਤੇ ਵੀਡੀਓ ਮੰਗਵਾ ਲਿਓ। ਬੱਚਾ ਕੀ ਦੇਤਾ ਜੀ ਇਹਨੇ?
ਵੀਰੇ ਕੱਟਾ ਦਾ ਅਰਜਨ ਦਾ ਬੱਚਾ ਹੈ, ਡਾਇਰੈਕਟ ਡਾਇਰੈਕਟ ਵੀਰੇ, ਆਪਣੇ ਗੁਆਂਢੀ ਆ ਸਾ।
ਠੀਕ ਹੈ ਜੀ, ਬੱਚਾ ਮੈਲ ਕਾਫ ਦੇਤਾ ਜੀ। ਸੀਮਨ ਲਵਾਇਆ ਸੀ। ਠੀਕ ਹੈ ਜੀ, ਅਰਜਨ ਦਾ ਬੱਚਾ ਜੀ ਤੁਸੀਂ ਦੇਖ ਸਕਦੇ ਆ, ਪਰ ਮੈਲ ਕਾਫ ਆ ਗਿਆ। ਤੀਜਾ ਸੂਆ। ਬਾਈ ਖੋਲ ਕੇ ਲੈ ਚੱਲੀ ਤੋੜਾ ਫੇਰਾ, ਝੋਟੀਆਂ ਚੈੱਕ ਕਰ ਲਿਓ। ਬਾਈ ਆਪਾਂ ਨੂੰ ਖੋਲ ਕੇ ਦਿਖਾ ਦਿੰਦੇ ਆ। ਲੈ ਵੀ ਜੱਜਮੈਂਟ ਆਪਦੇ ਉਸ ਹਿਸਾਬ ਕਰ ਲਿਓ ਕਿ ਵੀਡੀਓ ਬਣਾਉਣ ਦਾ ਸਮਾਂ ਤਕਰੀਬਨ ਪੌਣੇ ਦੋ ਵਜੇ ਦਾ, ਇੱਕ ਵੱਜ ਕੇ ਪੰਤਾਲੀ ਮਿੰਟ ਹੋ ਚੁੱਕੇ ਆ। ਬਾਕੀ ਬੱਚੇ ਦਾ ਵੀ ਕਰਦੀ ਹੈ ਜੀ, ਬਣਦੀ ਕੋਈ ਗੱਲ ਨਹੀਂ। ਬਾਈ ਕਹਿੰਦਾ ਵੀ ਕੱਲ ਸੁਬਾਹ ਸੂਈ ਆ ਮਾਰਨਿੰਗ ਟਾਈਮ ਸਾਢੇ ਕੁ ਛੇ ਵਜੇ, ਦਸ ਕਿਲੋ ਬੋਲੀ ਤਿਆਰ ਆ। ਭਾਵੇਂ ਕੋਈ ਭੈਣ ਭਰਾ ਦੋ ਟਾਈਮ ਆਪਦੀ, ਚਾਰ ਟਾਈਮ ਰੀਝ ਨਾਲ ਤਸੱਲੀ ਕਰਕੇ ਚਵਾਈ ਕਰਕੇ ਲੈ ਕੇ ਜਾਓ। ਬਾਈ, ਪਿਛਲੇ ਸੂਏ ਦੁੱਧ ਕਿੰਨਾ ਕੁ ਚਵਾਇਆ ਨੇ?
ਵੀਰੇ ਚੌਦਾਂ ਲੀਟਰ ਚੋਇਆ ਵਾ ਪਿਛਲੇ ਸੂਏ।
ਠੀਕ ਹੈ ਜੀ।
ਹਾਂਜੀ,
ਇਸ ਵਾਰ ਵਧੂਗੀ ਕਿਲੋ ਦੋ ਕਿਲੋ?
ਵਧਣ ਦੀ ਵੀਰੇ ਫੁੱਲ ਝਾਕ ਆ ਪੂਰੀ।
ਠੀਕ ਹੈ, ਅੱਗੇ ਵੀ ਦੁੱਧ ਸੇਵਾ ਦੇ ਹੁੰਦਾ ਹੈਗਾ।
ਹਾਂਜੀ ਹਾਂ।
ਠੀਕ ਹੈ ਜੀ, ਓਕੇ। ਬਾਈ ਕਹਿੰਦਾ ਪਿਛਲੇ ਸੂਏ ਜਾਣੀ ਕਿ ਦੂਜੇ ਸੂਏ ਚੌਦਾਂ ਕਿਲੋ ਦੁੱਧ ਆਪਣੀ ਚਵਾਈ ਕੀਤੀ ਹੋਈ ਆ, ਇਸ ਵਾਰ ਕਿਲੋ ਦੋ ਕਿਲੋ ਵੱਧ ਵੀ ਸਕਦੀ ਆ। ਦੁੱਧ ਅੱਗੇ ਆਪਣੀ ਆਪਣੀ ਸੇਵਾ ਦਾ ਹੁੰਦਾ ਹੈਗਾ, ਪਰ ਜਿਹੜਾ ਅੱਜ ਦੇ ਟਾਈਮ ਬੋਲੀ ਤਿਆਰ ਆ, ਇੱਕ ਦਿਨ ਦੀ ਸੂਈ ਥੱਲੇ ਦਸ ਕਿਲੋ ਤਿਆਰ ਆ। ਬਾਈ ਕਹਿੰਦਾ ਭਾਵੇਂ ਕਿ ਆਪਦਾ ਕੰਡਾ ਬਾਹਰ ਦੀ ਨਾਲ ਲੈ ਕੇ ਆ ਜੇ, ਆਪਾਂ ਮਿਣ ਕੇ ਤੋਲ ਕੇ ਦੇ ਦਾਂਗੇ। ਮੁੱਲ ਆਪਾਂ ਬਾਈ ਤੋਂ ਪਤਾ ਕਰ ਲੈਂਦੇ ਆ। ਬਾਕੀ ਕੱਦ ਵੱਲੋਂ ਵੀ ਪੂਰੀ ਆ ਤੇ ਵਜਨ ਵੀ ਪੂਰਾ, ਗੋਲ ਸਿੰਗ, ਕੋਈ ਨੌ ਦਸ ਸੂਏ ਖੁੱਲਾ ਦੁੱਧ ਪਿਆਊ ਭਾਗਾ ਵਾਲੀ, ਜਿਹਦੇ ਘਰੇ ਜਾ ਵੜੀ ਮੈਂ ਕਹਿਣਾ ਭਾਗਾਂ ਨੇ ਭਾਗ ਹੀ ਲਾ ਦੇਣੇ ਆ। ਬਾਈ ਈਸਰ ਸਿੰਘ, ਕੀ ਮੁੱਲ ਕਰਦੇ ਵੇਚਣ ਵਾਲਾ?
ਮੁੱਲ ਵੀਰੇ ਇੱਕ ਲੱਖ ਦਸ ਹਜ਼ਾਰ ਰੁਪਈਆ ਕਰਦੇ ਆ, ਮਾਨਤਾਨ ਕਰ ਦਾਂਗੇ ਵੀਰੇ।
ਮਾਨਤਾਨ ਜੀ, ਮਾਨਤਾਨ ਖੁੱਲਾ ਜਿਹਾ ਕਰਦੀ।
ਹਾਂ ਹਾਂ, ਕੋਈ ਨਾ ਕਰਦੇ। ਬਾਕੀ ਵੀਰੇ ਪਿਓਰ ਰਾਜਸਥਾਨ ਦੀ ਮੱਝ ਆ।
ਅੱਛਾ ਜੀ, ਠੀਕ ਹੈ ਜੀ, ਓਕੇ।
ਹਾਂਜੀ।
ਦੋਸਤੋ, ਇੱਕ ਲੱਖ ਤੇ ਦਸ ਹਜ਼ਾਰ ਰੁਪਇਆ ਕੀਮਤ ਰੱਖੀ ਆ, ਜਿਹਦੇ ਵਿੱਚੋਂ ਬਾਈ ਕਹਿੰਦਾ ਮਾਨਤਾਨ ਖੁੱਲਾ ਕੀਤਾ ਜਾਊਗਾ, ਅਗਲਾ ਬੇਫਿਕਰ ਹੋ ਕੇ ਆ ਜੇ। ਰਾਜਸਥਾਨ ਦੀ ਝੋਟੀ ਬਾਈ ਦੱਸ ਰਿਹਾ। ਬਾਕੀ ਤੁਸੀਂ ਦੇਖ ਸਕਦੇ ਹੋ ਝੋਟੀ ਦੇ ਬਣਤਰ ਦੇਖੋ ਤੁਸੀਂ ਕਿੰਨੀ ਚੰਗੀ ਆ, ਚਾਰ ਹੀ ਥਾਣਾ ਪੂਰੇ ਗੈਪ ਚ ਆ। ਮੁੱਕੀ ਤੁਸੀਂ ਥਣ ਦੇਖ ਸਕਦੇ ਆ, ਪੀੜੀ ਦੇ ਪਾ ਵਾਂਗੂ ਆ। ਬੱਚਿਆਂ ਵਾਲੀ ਮਾਰਦੀ ਕੈਮਰਾ ਵੀਰ, ਬੱਚਾ ਵੀ ਦੇਖ ਸਕਦੇ ਆ। ਜੇ ਕਿ ਚੰਗੀ ਸੇਵਾ ਸੰਭਾਲ ਵਾਲਾ ਵੀਰ ਲੈ ਜਾਂਦਾ, ਸਾਲ ਡੇਢ ਸੌ ਤੱਕ ਪੂਰਾ ਤਕੜਾ ਮਾਲੀ ਬਣ ਜਾਣਾ। ਬਾਕੀ ਝੋਟੀ ਵੱਲ ਰੀਝਣਾ ਮਾਰਦੇ ਕੈਮਰਾ ਬਈ ਚਾਰੇ ਪਾਸੇ।
ਬਾਕੀ ਵੀਰੇ ਧਾਰ ਧੂਰ ਪੂਰੀ ਪੋਲੀ ਆ, ਕੋਈ ਇਹਨੂੰ ਭਾਰ ਦੀ ਜਾਂ ਕਾਹੇ ਦੀ ਕੋਈ ਸ਼ਿਕਾਇਤ ਨਹੀਂ।
ਠੀਕ ਹੈ ਜੀ,
ਆਪਣੇ ਦਾ ਮੱਝਾਂ ਨਾ ਮਗਰ ਦੋ ਸੂਣ ਵਾਲੀਆਂ ਹੋਰ ਆ, ਉਹਦਾ ਕਰਕੇ ਆਪਾਂ ਵੇਚਦੇ ਆ, ਮੁੜ ਕੇ ਸਾਰੀਆਂ ਸੱਜਰ ਹੋ ਜਾਂਦੀਆਂ ਤੇ ਫਿਰ ਤਿੰਨੇ ਹੀ ਤੋਕੜ ਹੋ ਜਾਣਗੀਆਂ, ਉਹਦਾ ਕਰਕੇ ਆਪਾਂ ਵੇਚਦੇ ਹਾਂ।
ਹਾਂਜੀ, ਠੀਕ ਹੈ ਜੀ, ਓਕੇ ਜੀ,
ਕਾ ਚਾਰਾਂ ਕੁ ਦਿਨਾਂ ਨੂੰ ਹੋਰ ਮੱਝ ਸੂਣ ਵਾਲੀ ਆ ਵੀਰੇ।
ਠੀਕ ਹੈ ਜੀ। ਬਾਕੀ ਦੋਸਤੋ, ਤੁਸੀਂ ਜਿਹੜੇ ਭੈਣ ਭਰਾ ਲਗਾਤਾਰ ਵੀਡੀਓ ਦੇਖਦੇ ਆ ਰਹੇ ਆ ਤੇ ਬਾਈ ਦੇ ਪਸ਼ੂ ਦੇਖਦੇ ਆ ਰਹੇ ਆ, ਅੱਗੇ ਆਪਣੀਆਂ ਬਾਈ ਦੇ ਘਰੋਂ ਪੰਜ ਚਾਰ ਵੀਡੀਓ ਪੈ ਚੁੱਕੀਆਂ। ਬਾਈ ਪੂਰੇ ਸਾਫ ਸੁਥਰੇ ਪਸ਼ੂ ਲੈ ਕੇ ਆਉਂਦਾ ਤੇ ਕੰਮ ਬਾਈ ਦਾ ਪੂਰਾ ਵਧੀਆ ਹੈਗਾ ਤੇ ਬਾਈ ਮਾਨ ਤਾਨ ਖੁੱਲਾ ਕਰਦੀ ਇੱਕ ਲੱਖ ਦਸ ਚ।
ਮਾਨ ਤਾਨ ਬਾਈ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ। ਸੋ ਦਿੱਤੇ ਗਏ ਨੰਬਰ ਦਾ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਚੱਲ ਰਿਹਾ। ਸੰਪਰਕ ਕਰਕੇ ਬਾਈ ਦੇ ਘਰੇ ਆ ਕੇ ਝੋਟੀ ਦੀ ਤਸੱਲੀ ਪਰਖ ਕਰਕੇ ਲਿਜਾ ਸਕਦੇ ਆ। ਤੇ ਜੇਕਰ ਆਪਣੇ ਚੈਨਲ ਤੇ ਵੀਡੀਓ ਪਹਿਲੇ ਵੀ ਦੇਖਦੇ ਆ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਓ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ। ਤੇ ਵੀਡੀਓ ਨੂੰ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।